ਤਦ ਲੰਮੇ ਗਏ ਅਸੀਂ ਮਗਰ ਵੀ ਭੱਜੇ ਆ ਇਹ ਘਰ ਵਾਲੇ ਉੱਥੇ ਆ ਤੇ ਫੇਰ ਭੱਜੇ ਆ ਵੀ ਇਹਨਾਂ ਨੇ ਹਮਨ ਫੜ ਲੈਣਾ ਜੇ ਜੇ ਹਮਨ ਲੈ ਕੇ ਫੜ ਗਈ ਵਾਏ ਆ ਲਪੂ ਨੇ ਕੀ ਕਹਿੰਦੇ ਇਹ ਵੀ ਨਾ ਚਲਾਈ ਨਾ ਕੱਲ ਜੀਵ ਲਗੋਲੀ ਦੇ ਚੱਲੀ ਹੋਈ ਸੀ ਨਾ ਪਹਿਲਾਂ ਵੀਦਰ ਵੀ ਤੇ ਕਹਿੰਦਾ ਤੁਸੀਂ ਸਾਡਾ ਮਨ ਨਾ ਘਰ ਦਾ ਸਕਿਆ ਇਹ ਸਾਡਾ ਜਾਗੇ ਜੰਡਿਆਲਾ ਗੁਰੂਦੇਵ ਮੁਹੱਲਾ ਸਤਵਾੜ ਨਵੀਂ ਆਬਾਦੀ ਵਿੱਚ ਇੱਕ ਵਾਰ ਫੇਰ ਤੋਂ ਹੋਈ ਫਾਇਰਿੰਗ ਇਹ ਹੱਲਾ ਜਾਗਤ ਕਰ ਕੋ ਦੱਸੇ ਦਿੰਦਾ ਇਸ ਕਰਕੇ ਉਹਨਾਂ ਨੂੰ ਬੁਲਾਇਆ ਗਿਆ ਫਾਟੇ ਲੱਗੇ ਆ ਲਾਟੇ ਲੱਗੇ ਸਾਡੋ ਕਿਸ ਤਰ੍ਹਾਂ 30 ਸਲਾਈ ਨਾ ਨੀ ਸਲਾਈ ਕੁਝ ਨੌਜਵਾਨਾਂ ਵੱਲੋਂ ਇੱਕ ਕਾਰ ਦੇ ਉੱਪਰ ਕੀਤੀ ਗਈ ਫਾਇਰਿੰਗ ਲਗੜਾ ਮਗਰੂਦ ਸਭ ਕੋ ਤੋੜ ਪਿਆ ਬਹੁਤ ਚਾਰ ਵੀ ਅਈ ਸੀ ਤਾਰਾ ਜਾਨ ਸੁਸਤ ਲੱਗਦਾ ਜਨ ਜਵਾਬ ਲੇ ਗਏ ਜਵਾਨ ਕੰਪੂਆਂ ਜਿਹੜੀ ਵੀ ਖੜੇ ਖਾਪਾ ਜੰਡਿਆਲਾਗੁਰੂ ਤੜਕਸਾ ਰਿਕਵਰ ਫੇਰ ਤੋਂ ਫਾਇਰਿੰਗ ਹੋਈ ਹੈ ਦੱਸਦੀ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਫਾਇਰਿੰਗ ਕੀਤੀ ਗਈ ਹੈ ਜੰਡਿਆਲਾਗੁਰੂ ਦੇ ਮਹੱਲਾ ਸਤਵਾੜ ਨਵੀਂ ਆਬਾਦੀ ਜਿੱਥੇ ਕਿ 3 ਮਹੀਨੇ ਪਹਿਲਾਂ ਵੀ ਗੋਲੀ ਚਲੀ ਸੀ ਤੇ ਦੋ ਗੁੱਟਾਂ ਦੇ ਵਿਚਕਾਰ ਚੜ੍ਹਪ ਵੇਖਣ ਨੂੰ ਮਿਲੀ ਸੀ ਉੱਥੇ ਹੀ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਨੌਜਵਾਨ ਵੱਲੋਂ ਉਹਨਾਂ ਦੇ ਕਾਰ ਦੇ ਅੰਦਰ ਵੜ ਕੇ ਪਹਿਲਾਂ ਇੱਟ ਰੋੜੇ ਚੁਲਾਈ ਗਏ ਤੇ ਫਿਰ ਇੱਕ ਔਰਤ ਨੂੰ ਜ਼ਖਮੀ ਕੀਤਾ ਗਿਆ ਉਸ ਤੋਂ ਬਾਅਦ ਕਾਰ ਦੇ ਵਿੱਚ ਫਾਇਰਿੰਗ ਕੀਤੀ ਗਈ ਹੈ ਜਿਸ ਦੇ ਵਿੱਚ ਦੋ ਜਿੰਦਾ ਕਾਰਤੂਸ ਅਤੇ ਖੋਲ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਲੱਬੂ ਨਾਮਕ ਨੌਜਵਾਨ ਤੋਂ ਖਤਰਾ ਹੈ ਪੁਲਿਸ ਵੱਲੋਂ ਅਜੇ ਵੀ ਕਾਰਵਾਈ ਨਹੀਂ ਕੀਤੀ ਗਈ ਹੈ ਉਥੇ ਹੀ ਜੰਡਿਆਲਾ ਗੁਰੂ ਚੌਕੀ ਇੰਚਾਰਜ ਦਾ ਕਹਿਣਾ ਹੈ ਕਿ ਸਾਨੂੰ ਮੁਹੱਲਾ ਸਤਵਾੜ ਨਵੀਂ ਆਬਾਦੀ ਬਬਲੀ ਨਾਮਕ ਔਰਤ ਵੱਲੋਂ ਦਰਖਾਸਤ ਦਿੱਤੀ ਗਈ ਹੈ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਲੱਬੂ ਨਾਮਕ ਲੜਕੇ ਨੇ ਘਰ ਦੇ ਅੰਦਰ ਵੜ ਕੇ ਤੋੜਫੋੜ ਕੀਤੀ ਹੈ ਤੇ ਸੱਟਾਂ ਵੀ ਲਗਾਈਆਂ ਨੇ ਪਰ ਅਜੇ ਤੱਕ ਇਹ ਨਹੀਂ ਦੱਸਿਆ ਗਿਆ ਕਿ ਕੋਈ ਫਾਇਰ ਵੀ ਕੀਤਾ ਗਿਆ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਤੇ ਬੰਦੀ ਕਾਰਵਾਈ ਕੀਤੀ ਜਾਵੇਗੀ ਕੀ ਗੱਲ ਮੇਰਾ ਨੰਬ ਬੱਲੀ ਕੀ ਗੱਲ ਹੋਈ ਹੈ ਜੀ ਗੱਲ ਹੈ 4 ਵਜੇ ਆਇਆ ਇਸ ਤਰ੍ਹਾਂ ਅੱਗੇ ਆ ਗਿਆ ਪਹਿਲੋ ਕੱਲਾ ਹੀ ਆ ਕੇ ਬੂਹਾ ਖੜਕਾਇਆ ਸੀ ਪੁੱਛਿਆ ਕੌਣ ਆ ਕਹਿੰਦਾ ਮੈਂ ਕੋ ਦੱਸਾਂ ਕੌਣ ਆ ਤੇ ਅਸੀਂ ਆਵਾਜ਼ ਪਛਾਣ ਲਈ ਸਾਡੇ ਮਹੱਲੇ ਦਾ ਮੁੰਡਾ ਹੀ ਆ ਆ ਕੇ ਲੱਤਾਂ ਮਾਰ ਕੇ ਬੂਹਾ ਜੜਾ ਵਾ ਕੁੰਡੀ ਆਪਣੇ ਆ ਵੀ ਖੁੱਲ ਗਈ ਅੰਦਰੋਂ ਕੁੰਡੀ ਮਾੜੀ ਸੀ ਥੋੜੀ ਜੀ ਤੇ ਆ ਕੇ ਤੇ ਮਤਲਬ ਇੱਟ-ਵੱਟਾ ਚ ਲਾਉਣ ਲੱਗ ਪਿਆ ਜੀ ਅੰਦਰ ਕਹਿੰਦਾ ਕਿ ਮੈਂ ਤੁਹਾਨੂੰ ਕੋਣ ਨਹੀਂ ਕਿ ਜਾਣਾ ਵਾ ਕਿਹੜੀ ਗੱਲ ਕੀ ਗੱਲ ਕੀ ਕੋਈ ਪੁਰਾਣੀ ਰੰਜਿਸ਼ ਹਾਂਜੀ ਉਹ ਮੁੰਡੇ ਨੇ ਘਰ ਦੱਸੇ ਸਾਡੇ ਨੇ ਜਾ ਕੇ ਇਸੇ ਹੋਰ ਬਾਜੀ ਦੇ ਵਿੱਚ ਹੀ ਕਹਿੰਦਾ ਵੀ ਮੈਂ ਤੁਹਾਨੂੰ ਛੱਡਣਾ ਨਹੀਂ ਆ ਸਾਡੇ ਤੇ ਟਵੱਟਾ ਬਹੁਤ ਚਲਾਇਆ ਮੋਟਰਸਾਈਕਲ ਦੀ ਤੋੜਪਾਨ ਕੀਤੀ ਅਸੀਂ ਚੌਂਕੀ ਚੱਲ ਗਏ ਆ ਮੁੜਕੇ ਡਰ ਦੇ ਰਣ ਭੱਜ ਗਏ ਆ ਤੇ ਇਹਨਾਂ ਨੇ ਮਗਰ ਵੇਖਿਆ ਤੇ ਇੱਥੇ ਦੋ ਫਾਇਰ ਪਤਾ ਨਹੀਂ ਕਦੋਂ ਕੱਢ ਕੇ ਗਏ ਆ ਇੱਥੇ ਸਾਡੇ ਸਾਹਮਣੇ ਤੇ ਹੀ ਹੋਈ ਬਾਅਦ ਚ ਆਏ ਆ ਤੇ ਇੱਥੇ ਕਿਥੇ ਡਿੱਗਾ ਫਾਇਰ ਤੇ ਕਿੱਥੇ ਦੋ ਫਾਇਰ ਕਿਤੇ ਹਾਂਜੀ ਤੇ ਉਹ ਫਾਇਰ ਜਿਹੜੇ ਉਹ ਕਿੱਥੇ ਹੈਗੇ ਖੋਲ ਕਿੱਥੇ ਹੈਗੇ ਉਹ ਲੈ ਗਏ ਨੇ ਚਾਚੂ ਕਿ ਕੌਣ ਲੱਗੇ ਜੀ ਮੁਲਾਜ਼ਮ ਲੱਗੇ ਚੋਕੇ ਸਾਟਪੇਟ ਵੀ ਲੱਗੀ ਗਈ ਜੀ ਹਾਂ ਜੀ ਸਾਟਾਂ ਬੇਟਾਂ ਦੇ ਕੀ ਮੰਗ ਕਰਦੇ ਨੇ ਹੁਣ ਤੁਸੀਂ ਅਸੀਂ ਅੰਨੇ ਕਹਿੰਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਸਾਨੂੰ ਗਾਂ ਵੀ ਡਰਜੋ ਠੀਕ ਹੈ ਹਾਂ ਜੀ ਕੀ ਨਾਮ ਜੀ ਸੀਮਾ ਨਾਮ ਮੇਰਾ ਕੀ ਗੱਲ ਹੋਈ ਆ ਜੀ ਸਵੇਰ ਮੰਡੇ 4 ਵਜੇ ਆਇਆ ਸੀ ਲੱਭੂ 4 ਵਜੇ ਆਣ ਕੇ ਮਿਲ ਕੇ ਦਰਵਾਜ਼ਾ ਖੜਕਾਈ ਜਾ ਰਿਹਾ ਸੀਗਾ ਅਸੀਂ ਬੋਲੇ ਕੌਣ ਤੁਸੀਂ ਕੌਣ ਜੋ ਤੋ ਬੋਲੇ ਦਰਵਾਜ਼ਾ ਖੋਲੋ ਮੈਂ ਕਹਿੰਸੀ ਦਰਵਾਜ਼ਾ ਨਹੀਂ ਖੋਲਣਾ ਤੁਸੀਂ ਬੋਲੋ ਤੁਸੀਂ ਹੈ ਕੌਣ ਜੋ ਤੋ ਬੋਲੇ ਮੈਨੂੰ ਕਹਿੰਦਾ ਆਣ ਕੇ ਸਾਡੇ ਸਾਰੇ ਪਰਿਵਾਰ ਨੂੰ ਕਹਿੰਦਾ ਜੇ ਤੁਸੀਂ ਅੱਜ ਨਾ ਬੂਹਾ ਖੋਲਿਆ ਨਾ ਤਾਂ ਅਸੀਂ ਆਣ ਕੇ ਫੈਰ ਕਰ ਦੇਣੀ ਤੁਹਾਨੂੰ ਸਾਰੇ ਟੱਬ ਨੂੰ ਭੁੰਨ ਕੇ ਜਾਣਾ ਅੱਜ ਤੇ ਮੈਂ ਕਹ ਅਸੀਂ ਨਹੀਂ ਬੂਹਾ ਖੋਲਣਾ ਆਣ ਕੇ ਸਾਡਾ ਦਰਵਾਜ਼ਾ ਤੋੜਿਆ ਇਹਨਾਂ ਨੇ ਮੇਰੀ ਮੰਮਾ ਦੇ ਅੱਗੇ ਸੱਟਾ ਬਿਟਾ ਲਗਾਈਆਂ ਆਣ ਕੇ ਇਹਨਾਂ ਨੇ ਫਿਰ ਅਸੀਂ ਚੌਂਕੀ ਗਏ ਆ ਚੌਂਕੀ ਇਹਨ ਬਾਅਦ ਆਣ ਕੇ ਫਿਰ ਇਹਨਾਂ ਤੋੜਪਾ ਨਾ ਡੇ ਕਰਦੀ ਜਿਆਦੀ ਕੀਤੀ ਆਣ ਕੇ ਫਿਰ ਇਹਨਾਂ ਨੇ ਦਸੇ ਜਾ ਰਿਹਾ ਕਿ ਫਾਇਰਿੰਗ ਵੀ ਕੀਤੀ ਗਈ ਹਾਂਜੀ ਫਾਇਰਿੰਗ ਵੀ ਹੋਈ ਥੇ ਸਾਡੇ ਮਗਰੋਂ ਹੋਈ ਸੀ ਚੁੰਗੀ ਚਲੇ ਗਏ ਆ ਸਾਡੇ ਮਗਰੋਂ ਹੋਈ ਆ ਕਿੰਨੇ ਜਿਹੜੇ ਰੌਂਦ ਜਿਹੜੇ ਆ ਫਾਇਰ ਕੀਤੇ ਗਏ ਤਿੰਨ ਹੋਏ ਸੀ ਪਏ ਹੋਏ ਸੀਗੇ ਇਥੇ ਦੋ ਲੱਬੇ ਜੀ ਦੋ ਲੱਬੇ ਹੋਏ ਆ ਇੱਕ ਫਾਇਰ ਕੱਢਿਆ ਉਹਨਾਂ ਨੇ ਕੀ ਕਾਰਨ ਕੀ ਰਿਹਾ ਕਾਰਨ ਇਥੇ ਉਹਨਾਂ ਨੇ ਗੋਲੀ ਚਲਾਈ ਸੀ ਗੋਲੀ ਚਲੰਦੇ ਕਾਰਨ ਉਹਨਾਂ ਨੇ ਖੌਂਦ ਪਾਜੀ ਨਾਲ ਸਾਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਘਰ ਤੇ ਗਵਾਇਜ਼ ਕੀਆ ਸਾਡੇ ਮੁੰਡੇ ਨੇ ਗਵਾਇਜ਼ ਦਿੱਤੀ ਆ ਵੀ ਆ ਘਰ ਹੈਗੇ ਸੀ ਉਹਨਾਂ ਦੇ ਇਹਨੇ ਆਲਕੇ ਕਿਹਾ ਤੁਸੀਂ ਨਹੀਂ ਗੱਲ ਕਾਤੋਂ ਕਹੀ ਆ ਸਾਡਾ ਨਾਂ ਕਾਤੋਂ ਲਿਆ ਅੜਾ ਘਰ ਕਦੋਂ ਦੱਸਿਆ ਜਾ ਕੇ ਤੁਸੀਂ ਇਸ ਚੀਜ਼ ਦੀ ਰੰਜਿਸ਼ ਹਾਂਜੀ ਇਹ ਰੰਜਿਸ਼ ਦਾ ਕਰਕੇ ਨੇ ਕੀਤਾ ਇਹਨਾਂ ਨੇ ਗੋਲੀ ਪਹਿਲਾਂ ਕਿੰਨਾ ਚਿਰ ਪਹਿਲਾਂ ਚੱਲੀ ਸੀ ਇੱਥੇ ਹੋਈ ਕਿ ਤਿੰਨ ਮਹੀਨੇ ਪਹਿਲਾਂ ਚੱਲੀ ਆ ਹਾਂਜੀ ਤੋਂ ਇਨਵੀ ਮਹੀਨੇ ਹੋ ਗਏ ਇਹਨਾਂ ਨੇ ਪਹਿਲਾਂ ਗੋਲੀ ਚਲਾਈ ਸੀ ਇਹਨਾਂ ਨੇ ਉਦੋਂ ਤੁਹਾਡੇ ਲੱਗੇ ਇੱਥੇ ਗੋਲੀ ਚਲਾਈ ਗਈ ਸੀ ਇੱਥੇ ਗੋਲੀ ਚੱਲੀ ਸੀਗੀ ਇਦਰੋਂ ਹੁੰਦੇ ਆਏ ਸੀ ਇਧਰੋਂ ਪਤਾ ਨਹੀਂ ਕਿ ਕਿਧਰੋਂ ਗੋਲੀ ਚਲਾਈ ਗਿਆ ਇੱਕ ਦੂਸਰੀ ਗੋਲੀ ਚਲਾਈ ਆ ਕੁਛ ਨਹੀਂ ਪਤਾ ਚੱਲਦਾ ਪਿਆ ਕਿਧਰੋਂ ਸੀ ਆਪਣੇ ਦਰਵਾਜ਼ੇ ਬੰਦ ਕਰਕੇ ਚਲ ਗਏ ਸੀਗੇ ਸਾਨੂੰ ਬਣ ਕੇ ਸਾਨੂੰ ਪੁੱਛਿਆ ਇੱਥੇ ਗੋਲੀ ਚਲੀ ਤੁਸੀਂ ਦੱਸੋ ਘਰ ਦਾ ਦੋ ਅਸੀਂ ਘਰ ਮੁੰਡੇ ਨੂੰ ਦੱਸਿਆ ਉਹਦੀ ਸਣੀ ਤਾਂ ਕਰਕੇ ਸਾਡੇ ਨਾਲ ਲੜਤਬਾਜ਼ੀ ਕਰਨ ਦੇ ਮੁੰਡਿਆਂ ਨੇ ਤੇ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹਾਇ ਤਾਂ ਅਸੀਂ ਕੁਛ ਨਹੀਂ ਕੀਤੀ ਸੀ ਮੌਕੇ ਤੇ ਪੁਲਿਸ ਪਹੁੰਚੀ ਸੀ ਨਹੀਂ ਪਹੁੰਚੀ ਜੀ ਅਸੀਂ ਗਏ ਮੌਕੇ ਤੇ ਪਰ ਉਹ ਕਹਿੰਦੇ ਸੀ ਤੁਸੀਂ ਆਪਣੇ ਮਨ ਨਾਲ ਜਾਓ ਮੈਡੀਕਲ ਕਰਵਾਓ ਜਾ ਕੇ ਫੇਰ ਕਰੋ ਫੇਰ ਅਸੀਂ ਆਵਾਂਗੇ ਅਰਜ਼ੀ ਹੁਣ ਤੱਕ ਪੁਲਿਸ ਪਹੁੰਚੀ ਇੱਥੇ ਪਹੁੰ ਇੱਕ ਵਾਰੀ ਤਾਂ ਹੋ ਗਏ ਇੱਕ ਵਾਰੀ ਹੁਣ ਪੁਆਇੰਟਸ ਕਿ ਗਏ ਹਰੇ ਹੁਣੇ ਹੋ ਕੇ ਗਏ ਥੋੜੀ ਜਿਹਾ ਪਹਿਲੇ ਉਹਨਾਂ ਨੇ ਕੀਤੀ ਗੱਲ ਕਹਿੰਦੇ ਸੀ ਜਾਣੇ ਆ ਕਾਰਵਾਈ ਕਰਾਂਗੇ ਅਸੀਂ ਜਿਹੜੇ ਉਹ ਖੋਲ ਉਹ ਸਰ ਲੈ ਗਏ ਨੇ ਚੱਕ ਕੇ ਕਿੰਨੇ ਕੋਲ 3 ਸੀਗੇ 2 ਇੱਕ ਤੇ ਕੱਢਿਆ ਹੋਇਆ ਸੀਗਾ ਤੇ 2 ਉੱਥੇ ਡੁੱਗੀ ਪਏ ਸੀਗੇ ਕੀ ਮੰਗ ਕਰਦੇ ਮੰਗ ਸਾਡੀ ਇਹੀ ਆ ਜੀ ਜੋ ਸਾਡੇ ਘਰ ਦੀ ਤੋੜ ਪੰਨ ਹੋਈ ਆ ਸਾਡੀ ਮੰਮਾ ਨੂੰ ਸੱਟਾਂ ਲੱਗੀਆਂ ਵਾ ਗਾਂ ਵੀ ਹੁਣ ਇੱਥੇ ਵਿੱਚ ਬਾਹਰ ਕੰਮ ਕਰਦੀ ਆ ਮੈਂ ਮੈਂ ਕੱਲ੍ਹ ਸੇ ਗੁਰਪਤਾ ਕੰਮ ਕਰਦੀ ਆ ਮੈਨੂੰ ਡਾਰਿਆ ਮੈਨੂੰ ਕਦੇ ਮੇਰੇ ਭਰਾ ਨੂੰ ਮੇਰੀ ਮੰਮਾ ਨੂੰ ਮੇਰੇ ਨਾਲ ਵੀ ਕਰ ਸਕਦੇ ਆ ਜੇ ਅਜ ਮੇਰੇ ਘਰ ਦੇ ਹੋ ਸਕਦਾ ਬਾਹਰ ਹੀ ਮੈਨਾਂ ਕਰ ਸਕਦੀ ਆ ਇਹ ਕੰਮ ਸਰ ਆ ਜਿਹੜੀ ਤੜਕਸਾਰ 4 ਵਜੇ ਦੇ ਕਰੀਬ 7 ਵਾੜ ਦੇ ਫਾਇਰਿੰਗ ਹੋਈ ਆ ਕੀ ਮਾਮਲਾ ਹੈਗਾ ਜੀ ਇਹ ਅਸਲ ਚ ਗੱਲ ਇਹ ਆ ਜੀ ਬਬਲੀ ਪਤਨੀ ਬੂਟਾ ਸਿੰਘ ਨਵੀਂ ਬਾਦੀ ਦੀ ਰਹਿਣ ਵਾਲੀ ਆ ਠੀਕ ਹੈ ਜੀ ਉਹਨੇ ਇੱਕ ਸਾਨੂੰ ਕੰਪਲੇਂਟ ਦਿੱਤੀ ਹੈ ਕੋਈ 4:30 5 ਵਜੇ ਨਾਲ ਵੀ ਮੇਰੇ ਘਰ ਆ ਕੇ ਇੱਕ ਬੰਦੇ ਦਾ ਨਾਮ ਹੈ ਜਾਂ ਦੋ ਬੰਦਿਆਂ ਨਾਲ ਨੇ ਤੇ ਮੇਰੇ ਘਰ ਆ ਕੇ ਉਹਨਾਂ ਨੇ ਕੋਈ ਲੜਾਈ ਝੜਾ ਕੀਤਾ ਹੈ ਉਹ ਆਪਣੀ ਕੰਪਲੇਂਟ ਦੇ ਗਏ ਆ ਉਹਦੇ ਸੱਟ ਲੱਗੀ ਸੀ 1 ਵਜੇ ਸੱਟ ਹੀ ਅ ਸੱਜੀ ਰਾਤ ਨੂੰ ਸਰਕਾਂਜ ਤੇ ਇੱਕ ਉਹਦੇ ਲੱਤ ਸੱਟ ਹੀ ਉਹਦੇ ਤੇ ਹੱਥ ਤੇ ਤੇ ਉਹਨੂੰ ਆਪਾਂ ਮੈਡੀਕਲ ਕਰਾਉਣ ਲਈ ਭੇਜਤਾ ਗਿਆ ਕੰਪਲੇਂਟ ਉਹਨੇ ਸਾਨੂੰ ਦੇ ਗਈ ਆ ਉਹ ਵੈਰੀਫਿਕੇਸ਼ਨ ਕਰ ਰਹੀ ਹੈ ਜੋ ਦੀ ਜੋ ਵੀ ਮੈਡੀਕਲ ਚੀਜ਼ ਆਉਂਦਾ ਉਹਦੇ ਮੁਤਾਬਕ ਕਾਰਵਾਈ ਕਰਤੀ ਜਾਏਗੀ ਉਨੇ ਕੰਪਲੇਨ ਦੇ ਵਿੱਚ ਆਪਣੀ ਕਿਤੇ ਵੀ ਜਿਹੜੀ ਉਹ ਗੋਲੀ ਦਾ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਪਰ ਸਰ ਉਹ ਉਹਨਾਂ ਦਾ ਕਹਿਣਾ ਵਾ ਕਿ ਜਦੋਂ ਅਸੀਂ ਚੌਂਕੀ ਗਏ ਆ ਉਸ ਤੋਂ ਬਾਅਦ ਜਿਹੜੀ ਆ ਫਾਇਰਿੰਗ ਕੀਤੀ ਗਈ ਆ ਤੇ ਪੁਲਿਸ ਮੁਲਾਜ਼ਮ ਆ ਕੇ ਜਿਹੜੇ ਆ ਖੋਲ ਤੇ ਦੋ ਜਿੰਦਾਕਾਰਤੂਸ ਜਿਹੜੇ ਲੱਗੇ ਗਏ ਉਹ ਜਿਹੜੀ ਗੱਲ ਉਹਨਾਂ ਕਹੀ ਆ ਉਹਨੂੰ ਸਾਰੀ ਨੂੰ ਇਨਵੈਸਟੀਗੇਸ਼ਨ ਚੱਲ ਜਾਂਦਾ ਜਾ ਰਿਹਾ ਆ ਉਹ ਚੌਂਕੀ ਤੋਂ ਜਾਣ ਤੋਂ ਬਾਅਦ ਫਿਰ ਦੁਬਾਰਾ ਵੀ ਆਏ ਨੇ ਸਾਡੇ ਕੋਲ ਕਿ ਉਹਨਾਂ ਗੋਲੀ ਵਾਲੇ ਕੋਈ ਜ਼ਿਕਰ ਨਹੀਂ ਕੀਤਾ ਪਰ ਉਹਨਾਂ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਬਣਾਈ ਗਈ ਆ ਕਿ ਜਿਹੜੇ ਖੋਲ ਜਿਹੜੇ ਨੇ ਤੇ ਜਿੰਦਾ কারਤੂਸ ਜਿਹੜੇ ਨੇ ਉਹ ਵਿਖਾਏ ਜਾ ਰਹੇ ਉਹ ਜਦੋਂ ਵੀਡੀਓ ਮੇਰੇ ਕੋਲ ਜਾਉਂਦੇ ਜੋ ਵੀ ਥੈਂਟਿਕ ਪ੍ਰੂਫ ਮੇਰੇ ਕੋਲ ਆਏਗਾ ਜੇਕਰ ਉਹ ਵੀ ਕੋਈ ਗੱਲ ਸਾਹਮਣੇ ਆਏਗੀ ਤੇ ਉਹਦੇ ਮੁਤਾਬਿਕ ਵੀ ਜਰੀਏ ਕਾਰਵਾਈ ਕੀਤੀ ਜਾਏਗੀ ਬਾਈ ਨੇਮ ਜਿਹੜੀ ਦਰਖਾਸਤ ਦਿੱਤੀ ਗਈ ਆ ਜਾਂ ਫਿਰ ਬਾਈ ਨੇਮ ਦਰਖਾਸਤ ਦਿੱਤੀ ਗਈ ਕਿ ਨਾਮ ਆ ਜੀ ਉਹਦਾ ਨਾਮ ਮੜਾ ਲੱਭੂ ਜੀ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਜਿਹੜੀ ਆ ਇਹਨਾਂ ਨੇ ਫਾਇਰਿੰਗ ਕੀਤੀ ਸੀ ਉਸੇ ਗਲੀ ਦੇ ਵਿੱਚ ਤੇ ਉਸ ਰੰਜਿਸ਼ ਨੂੰ ਲੈ ਕੇ ਜਿਹੜਾ ਵਾ ਇਹ ਫੇਰ ਜਿਹੜਾ ਵਾ ਕੀਤਾ ਗਿਆ ਉਹ ਉਹ ਜਿਹੜੀ ਦੋ ਗੁਰਪਾਣ ਦੇ ਵਿੱਚ ਫਾਇਰਿੰਗ ਹੋਈ ਸੀ ਉਹਦੇ ਵਿੱਚ ਮੁਕਦਮਾ ਦਰਜਾ ਮੁਕਦਮੇ ਦੇ ਸਾਰੇ ਬੰਦੇ ਗ੍ਰਿਫਤਾਰ ਹੋ ਚੁੱਕੇ ਆ ਉਧਰ ਉਧਰ ਸਾਰੇ ਗ੍ਰਿਫਤਾਰ ਹੋ ਚੁੱਕੇ ਆ ਉਹਨਾਂ ਦੀ ਬੇਲਾ ਵੀ ਕੋਰਟ ਵੱਲੋਂ ਹੋ ਚੁੱਕੀ ਹੈ ਮਨਜ਼ੂਰ ਹੋ ਚੁੱਕੀ ਉਸੇ ਰੰਜਿਸ਼ ਨੂੰ ਲੈ ਕੇ ਅੱਜ ਜਿਹੜੀ ਆ ਇਹ ਕੋਈ ਅਜੇ ਅਜੇ ਕੋਈ ਉਹ ਮੈਡੀਕਲ ਰਿਜ਼ਲਟ ਆਉਂਦੇ ਆ ਉਹਨਾਂ ਦਾ ਬਿਆਨ ਸਾਡੇ ਕੋਲ ਕੀ ਹੁੰਦਾ ਹੈ ਉਹਦੇ ਮੁਤਾਬਕ ਜਾਂ ਉਹ ਦੱਸਾਂਗੇ ਵੀ ਉਹ ਇਹ ਪੁਰਾਣੀ ਰੰਜਿਸ਼ ਸੀ ਜਾਂ ਕੋਈ